ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੁੱਕ, ਹਾਏ ਨੀ ਜਰਾ ਘੁੰਡ ਚੁੱਕ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਸੱਸ ਸੁੱਤੀ ਸਹੁਰਾ ਜਾਗਦਾ ਸੋਹਣਿਆ, ਸੱਸ ਸੁੱਤੀ ਵੇ ਸਹੁਰਾ ਜਾਗਦਾ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹਨਾਂ ਬਥੇਰੀਆਂ ਮੌਜਾਂ ਮਾਣੀਆਂ ਸੋਹਣੀਏ, ਉਹਨਾਂ ਬਥੇਰੀਆਂ ਮੌਜਾਂ ਮਾਣੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੁੱਕ, ਹਾਏ ਨੀ ਜਰਾ ਘੁੰਡ ਚੁੱਕ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਵਿਹੜੇ ਨਨਾਣਾਂ ਕੁਆਰੀਆਂ ਸੋਹਣਿਆ, ਵਿਹੜੇ ਨਨਾਣਾਂ ਕੁਆਰੀਆਂ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹ ਵੀ ਵਿਆਹੀਆਂ ਜਾਣੀਆਂ ਸੋਹਣੀਏ, ਉਹ ਵੀ ਵਿਆਹੀਆਂ ਜਾਣੀਆਂ।
ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੁੱਕ, ਹਾਏ ਨੀ ਜਰਾ ਘੁੰਡ ਚੁੱਕ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਵਿਹੜੇ ਦਰਾਣੀਆਂ ਜਠਾਣੀਆਂ ਸੋਹਣਿਆ, ਵਿਹੜੇ ਦਰਾਣੀਆਂ ਜਠਾਣੀਆਂ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹ ਵੀ ਤਾਂ ਖਸਮਾਂ ਵਾਲੀਆਂ ਸੋਹਣੀਏ, ਉਹ ਵੀ ਤਾਂ ਖਸਮਾਂ ਵਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ, ਹਰੀਆਂ ਚੰਬੇ ਦੀਆਂ ਡਾਲੀਆਂ।